22 ਜੂਨ ਨੂੰ ਨਾ, 21-22 ਜੂਨ ਨੂੰ ਯੂਪੀ ਦੇ ਵਿੱਚ ਇੱਕ ਥਾਂ ਹੈ ਉਟਾਵਾ, ਉਹਦੇ ਨਜ਼ਦੀਕ ਦਾਦਰਪੁਰ ਪਿੰਡ ਹੈ ਗੁਰਮੁਖ। ਇੱਕ ਕਥਾਵਾਚਕ ਨੂੰ ਕਥਾ ਵਾਸਤੇ ਬੁਲਾਇਆ, SantSinghYadav ਸੀ ਉਹਦਾ ਨਾਮ। ਉਹ ਭਗਵਤ ਪੁਰਾਣ ਦੀ ਕਥਾ ਕਰਦਾ। ਹੁਣ ਬਹੁਤ ਵੱਡਾ ਸਨਮਾਨ ਹੈ ਭਗਵਤ ਪੁਰਾਣ ਦਾ, ਥਾਂ ਦਾ ਕਥਾ ਕਰਵਾਈ ਜਾਂਦੀ ਹੈ। ਜਦੋਂ ਉਹ ਬੰਦਾ ਉੱਥੇ ਕਥਾ ਕਰਨ ਵਾਸਤੇ, ਦੇਖੋ ਇਹ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ, ਇਹ ਅੱਜ ਦੇ ਯੁੱਗ ਦੀ ਗੱਲ ਹੈ। ਜਦੋਂ ਬੰਦਾ ਇਹ ਦਾਅਵਾ ਕਰਦਾ ਵੀ ਇਹ ਪੜ੍ਹੇ ਲਿਖਿਆ ਦਾ ਯੁੱਗ ਆ ਜੀ, ਤਰੱਕੀ ਬਹੁਤ ਕਰ ਗਿਆ ਸਮਾਜ। ਜੇ ਇਹ ਘਟਨਾ ਅੱਜ ਤੋਂ ਕਿਤੇ 500 ਸਾਲ ਪਹਿਲਾਂ ਹੁੰਦੀ ਨਾ, ਆਪਾਂ ਕਹਿੰਦੇ ਵੀ ਅਨਪੜ੍ਹਾਂ ਦਾ ਯੁੱਗ ਸੀ ਜੀ। ਜੇ ਗੁਰਮੁਖੋ ਅੱਜ ਵੀ ਐਸੀਆਂ ਘਟਨਾਵਾਂ ਹੋ ਰਹੀਆਂ ਨੇ, ਸੋਚਣਾ ਬਣਦਾ ਵੀ ਬੰਦਾ ਪੜ੍ਹਿਆ ਲਿਖਿਆ ਜ਼ਰੂਰ ਹੈ, ਪਰ ਅਕਲ ਨਹੀਂ ਲਈ, ਸਮਝ ਨਹੀਂ ਲਈ ਬੰਦੇ ਨੇ। ਹੋਇਆ ਕਿ ਜਦੋਂ ਉਹ ਸੰਤ ਰਾਮ ਯਾਦਵ ਇਦਾਂ ਕਥਾ ਕਰਨ ਲੱਗਿਆ ਨਾ, ਤੇ ਉਹਨਾਂ ਨੂੰ ਸ਼ੱਕ ਪਿਆ ਵੀ ਇਹਦਾ ਬੋਲਣ ਦਾ ਲਹਿਜਾ ਹੋਰ ਹੈ। ਉਹਨਾਂ ਪੁੱਛਿਆ ਵੀ ਤੇਰੀ ਜਾਤ ਕਿਹੜੀ ਹੈ? ਸਿੱਧਾ ਜਾਤ ਤੇ ਪਹੁੰਚੇ। ਉਹ ਕਹਿਣ ਲੱਗਾ ਵੀ ਮੈਨੂੰ ਕਈ ਸਾਲ ਕਥਾ ਕਰਦਿਆਂ ਹੋ ਗਏ, ਜਾਤ ਤਾਂ ਮੇਰੀ ਕਿਸੇ ਨੇ ਪੁੱਛੀ ਨਹੀਂ ਅੱਜ ਤੱਕ। ਉਹ ਕਹਿੰਦੇ ਪੁੱਛੀ ਨਾ ਪੁੱਛੀ, ਸਾਨੂੰ ਤੂੰ ਚਮਿਆਰ ਲੱਗਦਾ, ਸਾਨੂੰ ਤੂੰ ਚਮਿਆਰ ਲੱਗਦਾ। ਉਹ ਕਹਿੰਦਾ ਵੀ ਮੈਂ ਚਮਿਆਰ ਨਹੀਂ ਹਾਂ। ਕਹਿੰਦੇ ਫਿਰ I card ਦਿਖਾ, ਪਛਾਣ ਪੱਤਰ ਦਿਖਾ ਆਪਣਾ। ਉਹਨੇ ਦਿਖਾਇਆ, ਉਹ ਯਾਦਵ ਨਿਕਲਿਆ। ਉਹ ਕਹਿਣ ਲੱਗਾ ਮੈਂ ਚਮਾਰ ਨਹੀਂ ਆ, ਮੈਂ ਯਾਦਵ ਹਾਂ। ਉਹ ਕਹਿੰਦੇ ਯਾਦਵ ਹੈ ਤੇ ਫਿਰ ਵੀ ਕੀ ਹੋਇਆ, ਹੈ ਤਾਂ ਨੀਚੀ ਜਾਤ ਦਾ ਹੀ। ਜਦੋਂ ਕਿ ਯਾਦਵ ਕੁੱਲ ਨੂੰ ਸ਼੍ਰੀ ਕ੍ਰਿਸ਼ਨ ਦੀ ਕੁੱਲ ਮੰਨਿਆ ਜਾਂਦਾ ਹੈ ਗੁਰਮੁਖੋ। ਯਾਦਵ ਕੁੱਲ ਨੂੰ ਸ਼੍ਰੀ ਕ੍ਰਿਸ਼ਨ ਦੀ ਕੁੱਲ ਮੰਨਿਆ ਜਾਂਦਾ ਹੈ। ਪਰ ਕਹਿੰਦੇ ਕੀ ਹੈ, ਤੂੰ ਚਮਾਰ ਨਹੀਂ ਤਾਂ ਯਾਦਵ ਹੈ, ਤਾਂ ਨੀਚ ਜਾਤ ਦਾ ਸ਼ੂਦਰ ਹੀ ਨਾ। ਤੇ ਸਾਡੇ ਪਿੰਡ 130 ਘਰ ਬ੍ਰਾਹਮਣਾਂ ਦੇ ਨੇ, ਬ੍ਰਾਹਮਣਾਂ ਦੇ ਪਿੰਡ ਵਿੱਚ ਆ ਕੇ ਤੂੰ ਸ਼ੂਦਰ ਕਥਾ ਕਰੇ, ਇਸ ਤੋਂ ਵੱਡਾ ਗੁਨਾਹ ਨਹੀਂ ਹੈ ਕੋਈ, ਇਹ ਪਾਪ ਹੈ। ਤੇ ਨਾਲ ਕਿਹਾ ਤੇਰੇ ਪਾਪ ਦੀ ਸਜ਼ਾ ਭੁਗਤਣੀ ਪਏਗੀ ਤੈਨੂੰ। ਫੜ ਲਿਆ ਉਹਨੇ, ਘੇਰ ਲਿਆ ਚਾਰੇ ਪਾਸੇ ਤੋਂ। ਪੰਜ ਸੱਤ ਨੌਜਵਾਨ ਬੱਚੇ ਆਏ, ਨੌਜਵਾਨ ਆਏ, ਉਹਨਾਂ ਨੇ ਸਿਰ ਮੁੰਨਿਆ ਪਹਿਲਾਂ, ਉਹਦੀ ਚੋਟੀ ਹੁੰਦੀ ਨਾ ਪਿੱਛੇ, ਉਹਦੀ ਚੋਟੀ ਮੁੰਨੀ, ਪਿੱਛੋਂ ਉਹਦੇ ਵਾਲ ਮੁੰਨੇ, ਕੱਟ ਦਿੱਤੇ। ਇੰਨੇ ਨਾਲ ਵੀ ਦਿਲ ਨਹੀਂ ਭਰਿਆ। ਇਹ ਕਿਹਨਾਂ ਨੇ ਕੀਤਾ? ਜਿਹੜੇ ਆਪਣੇ ਆਪ ਨੂੰ ਪੰਡਤ ਕਹਾਉਂਦੇ ਆ, ਬ੍ਰਾਹਮਣ ਕਹਾਉਂਦੇ ਆ ਵੀ ਅਸੀਂ ਉੱਚੀ ਜਾਤ ਵਾਲੇ ਆ। ਹੁਣ ਇਹ ਇੰਨਾ ਨੀਚ ਕਰਮ ਕਿਸੇ ਪੰਡਤ ਪੜ੍ਹੇ ਲਿਖੇ ਦਾ ਹੋ ਸਕਦਾ? ਇਹਦਾ ਮਤਲਬ ਕਿ ਕਹਿਣ ਨੂੰ ਪੰਡਤ ਨੇ, ਕਹਿਣ ਨੂੰ ਜਾਤ ਉੱਚੀ ਹੈ, ਮਨ ਤੇ ਉੱਚਾ ਨਹੀਂ ਹੋਇਆ।
ਅੱਛਾ, ਕੀ ਕੀਤਾ? ਕਹਿਣ ਲੱਗੇ ਅਜੇ ਤੇਰੀ ਸਜ਼ਾ ਨਹੀਂ ਪੂਰੀ ਹੋਈ। ਜੁੱਤੀਆਂ 'ਚ ਬਿਠਾਇਆ ਉਹਨੂੰ। ਜੁੱਤੀਆਂ 'ਚ ਬਿਠਾ ਕੇ ਇੱਕ ਬ੍ਰਾਹਮਣ ਇਸਤਰੀ ਬੁਲਾਈ ਗਈ। ਬ੍ਰਾਹਮਣ ਇਸਤਰੀ ਬੁਲਾ ਕੇ ਉਹਦੇ ਪੈਰੀਂ ਹੱਥ ਲਵਾਏ, ਉਹਦਾ ਇਸਤਰੀ ਦੇ ਮੂਤਰ ਦਾ ਛਿੜਕਾਅ ਉਹਦੇ ਉੱਤੇ ਕੀਤਾ। ਕਹਿਣ ਲੱਗੇ ਹੁਣ ਸ਼ੁੱਧ ਹੋਇਆ। ਉਹਨੂੰ ਫਿਰ ਧੱਕੇ ਮਾਰ ਕੇ 25,000 ਰੁਪਈਆ ਜੁਰਮਾਨਾ ਲਾ ਕੇ ਉਹਦੇ ਕੋਲੋਂ ਲਿਆ। ਚਾਰ ਛਾਪਾਂ ਪਾਈਆਂ, ਤਿੰਨ ਛਾਪਾਂ ਮੋੜਤੀਆਂ, ਇੱਕ ਛਾਪ ਮੁੰਦਰੀ ਉਹਦੀ ਉਹ ਲਈ, 25,000 ਰੁਪਈਆ ਲਿਆ, ਫਿਰ ਉਹਨੂੰ ਧੱਕੇ ਮਾਰ ਕੇ ਪਿੰਡ ਚੋਂ ਕੱਢਿਆ। ਆ 21 ਜੂਨ ਦੀ ਘਟਨਾ, ਹਜੇ 10 ਦਿਨ ਪਹਿਲਾਂ ਦੀ। ਤੇ ਅੱਜ ਦਾ ਬੰਦਾ ਇਹ ਦਾਅਵਾ ਕਰਦਾ ਵੀ ਇਹ ਪੜ੍ਹੇ ਲਿਖੇ ਦਾ ਯੁੱਗ ਹੈ ਜੀ, ਟੈਕਨੋਲੋਜੀ ਦਾ ਯੁੱਗ ਹੈ। ਲੱਗਦਾ ਨਾ ਵੀ ਪਿਛਲੇ 1000 ਸਾਲ ਪਿੱਛੇ ਖੜਾ ਬੰਦਾ। ਇਹਦਾ ਅਰਥ ਕੀ ਬਣਿਆ? ਵੀ ਬੰਦਾ ਅੱਜ ਵੀ ਉਸੇ ਥਾਂ ਗੁਰਮੁਖੋ ਅੱਡ ਤੋਂ ਹਜ਼ਾਰਾਂ ਸਾਲ ਪਿੱਛੇ ਖੜਿਆ। ਦਾਅਵੇ ਭਾਵੇਂ ਇਹ ਕਰਦਾ ਵੀ ਅੱਜ ਤਰੱਕੀ ਬਹੁਤ ਕਰ ਲਈ ਸਾਇੰਸ ਨੇ, ਇੱਟਾਂ ਗਾਰੇ ਦੀ ਤਰੱਕੀ ਹੋ ਗਈ, ਮਸ਼ੀਨਾਂ ਦੀ ਤਰੱਕੀ ਹੋ ਗਈ, ਕੱਪੜਿਆਂ ਦੀ ਤਰੱਕੀ ਹੋ ਗਈ, ਪਰ ਬੰਦੇ ਦੀ ਬੁੱਧੀ ਅੱਡ ਤੋਂ ਹਜ਼ਾਰਾਂ ਸਾਲ ਪਿੱਛੇ ਖੜੀ ਹੈ। ਅੱਜ ਵੀ ਘਟਨਾਵਾਂ ਹੋ ਰਹੀਆਂ ਨੇ ਇਦਾਂ ਦੀਆਂ।